ਸਾਡੇ ਕੋਲ ਕੰਬੋਜ਼ ਆਫਰ ਅਵੇਲੇਬਲ ਨੇ, ਜਿੱਦਾਂ ਤੁਹਾਨੂੰ ਦਾਲ ਮੱਖਣੀ ਦੇ ਨਾਲ ਤੁਹਾਨੂੰ ਅਹ, ਨਾਨ ਹੋ ਜਾਏਗਾ, ਪਨੀਰ ਟਿੱਕਾ ਬਟਰ ਮਸਾਲਾ ਦੇ ਨਾਲ ਤੁਹਾਨੂੰ ਲੱਛਾ ਪਰਾਂਠਾ ਹੋ ਜਾਏਗਾ, ਫਰਾਈਡ ਰਾਈਸ ਦੇ ਨਾਲ ਤੁਹਾਨੂੰ ਮਨਚੂਰੀਅਨ ਹੋ ਜਾਏਗਾ। ਅਹ ਕਿਸੇ ਦਾ ਬਰਥਡੇ ਹੋਵੇ ਜਾਂ ਮੈਰਿਜ ਐਨੀਵਰਸਰੀ ਹੋਵੇ, ਤਾਂ ਉਹ ਜੇ ਸਾਨੂੰ ਕਾਲ ਕਰਕੇ ਟੇਬਲ ਦੀ ਬੁਕਿੰਗ ਕਰਵਾਉਣਗੇ ਤਾਂ ਸਾਡੇ ਵੱਲੋਂ ਇੱਕ ਪਾਉਂਡ ਦਾ ਕੇਕ ਕੰਪਲੀਮੈਂਟਰੀ ਰਹੇਗਾ। ਸਾਡੇ ਕੋਲ ਬਾਰ ਦੇ ਆਫਰਸ ਵੀ ਨੇ। ਉਹਦੇ ਵਿੱਚ ਤੁਹਾਨੂੰ ਨੜਿੰਨਵੇਂ ਰੁਪਏ ਦੇ ਵਿੱਚ ਇੱਕ ਤਿੰਨ ਸੌ ਤੀਹ ਐਮ ਐਲ ਦਾ ਮੱਗ ਮਿਲੇਗਾ ਤੇ ਪਲੱਸ ਤੁਹਾਨੂੰ ਲਿਕਰ ਦੇ ਵਿੱਚ ਤੀਹ ਐਮ ਐਲ ਨਾਲ ਤੀਹ ਐਮ ਐਲ ਮਿਲੇਗਾ ਤੇ ਸੱਠ ਐਮ ਐਲ ਨਾਲ ਸੱਠ ਐਮ ਐਲ ਮਿਲੇਗਾ। ਬਟ ਇਹਦੀ ਇੱਕ ਟਾਈਮਿੰਗ ਆ। ਸਾਡੇ ਕੋਲ ਬਹੁਤ ਜ਼ਿਆਦਾ ਲਗਜ਼ਰੀ ਰੂਮ ਨੇ ਜੋ ਬਹੁਤ ਹੀ ਜ਼ਿਆਦਾ ਕੰਫਰਟੇਬਲ ਪ੍ਰਾਈਸ ਤੇ ਨੇ। ਸਾਡੇ ਕੋਲ deluxe room, executive room, suite room, suite family room available ਨੇ। restaurant ਬਹੁਤ ਵੱਡਾ, hotel ਬਹੁਤ ਵੱਡਾ, ਇਹਦੇ ਪ੍ਰਾਈਸਿਸ ਬਹੁਤ ਅਪ ਹੋਣਗੇ, ਬਟ ਬਟ ਇਦਾਂ ਦਾ ਕੁਝ ਵੀ ਨਹੀਂ ਹੈ। ਇਹ ਜੋ ਵੀ ਪ੍ਰਾਈਸਿਸ ਨੇ, ਬਹੁਤ ਕੰਫਰਟੇਬਲ ਪ੍ਰਾਈਸਿਸ ਨੇ ਤੇ ਇੰਨੇ ਕੰਫਰਟੇਬਲ ਪ੍ਰਾਈਸਿਸ ਇਹ ਹਰ ਇੱਕ ਪਰਸਨ ਅਫੋਰਡ ਕਰ ਸਕਦਾ।
Hotel King Virat ਜ਼ਿਲ੍ਹਾ ਹੁਸ਼ਿਆਰਪੁਰ ਦਾ ਹੀ ਨਹੀਂ, ਪੂਰੇ ਪੰਜਾਬ ਦਾ ਨੰਬਰ ਇੱਕ hotel ਹੈ। Hotel King Virat ਦੇ ਵਿੱਚ restaurant, ਦਾਵਤ ਖਾਸ restaurant, ਮਧੂਸ਼ਾਲਾ bar, kitty party hall, conference hall, ਵੱਡੇ ਬੈਂਕਟ ਹਾਲ, ਰੂਮਸ ਤੇ ਸਵਿਮਿੰਗ ਪੂਲ ਦੀ ਸੁਵਿਧਾ ਅਵੇਲੇਬਲ ਹੈ। ਅਗਰ ਤੁਸੀਂ ਵੀ ਇਹਨਾਂ ਸਾਰੀਆਂ ਸੁਵਿਧਾਵਾਂ ਦਾ ਫਾਇਦਾ ਲੈਣਾ ਚਾਹੁੰਦੇ ਹੋ ਤਾਂ ਤਾਂ ਜ਼ਰੂਰ ਵਿਜ਼ਿਟ ਕਰੋ hotel King Virat, Adarsh Nagar, Dasuya to Pathankot road, G T road, Dasuya. ਸੋ ਹੁਣ ਅਸੀਂ ਪਹੁੰਚ ਗਏ ਹਾਂ hotel King Virat ਦੇ restaurant ਦੇ ਵਿੱਚ। Hotel King Virat ਦੇ ਵੱਲੋਂ ਹਮੇਸ਼ਾ ਹੀ ਆਪਣੇ ਕਸਟਮਰਸ ਦੇ ਲਈ ਕੁਝ ਨਾ ਕੁਝ ਆਫਰਸ ਲਗਾਉਂਦੇ ਰਹਿੰਦੇ ਨੇ ਤੇ ਇਸ ਨਾਲ ਸਾ- ਇਸ ਵੇਲੇ ਸਾਡੇ ਨਾਲ ਸ਼ਾਮਿਲ ਨੇ ਜਨਰਲ ਮੈਨੇਜਰ ਜੀ। ਉਹਨਾਂ ਕੋਲ ਜਾਣਦੇ ਆ ਕਿ restaurant ਦੇ ਵਿੱਚ ਕਿਹੜੇ ਕਿਹੜੇ ਆਫਰ ਲਗਾਏ ਨੇ। ਹਾਂਜੀ ਸਰ।
ਹਾਂਜੀ ਮੈਮ, ਅਸੀਂ ਹਮੇਸ਼ਾ ਹੀ ਆਫਰ ਲਗਾਉਂਦੇ ਰਹਿੰਦੇ ਹਾਂ, ਬਟ ਇਸ ਵਾਰ ਸਾਡੇ ਕੋਲ ਆਫਰ ਚੱਲ ਰਿਹਾ। ਜੇ ਕਿਸੇ ਕੋਲ ਅਹ, ਕਿਸੇ ਦਾ ਬਰਥਡੇ ਹੋਵੇ ਜਾਂ ਮੈਰਿਜ ਐਨੀਵਰਸਰੀ ਹੋਵੇ, ਤਾਂ ਉਹ ਜੇ ਸਾਨੂੰ ਕਾਲ ਕਰਕੇ ਟੇਬਲ ਦੀ ਬੁਕਿੰਗ ਕਰਵਾਉਣਗੇ ਤਾਂ ਸਾਡੇ ਵੱਲੋਂ ਇੱਕ ਪਾਉਂਡ ਦਾ ਕੇਕ ਕੰਪਲੀਮੈਂਟਰੀ ਰਹੇਗਾ। ਕੋਈ ਵੀ ਫਲੇਵਰ ਹੋਵੇ, ਆਪਾਂ ਕਰਵਾ ਦਾਂਗੇ। ਇਸ ਦੇ ਨਾਲ ਸਾਡੇ ਕੋਲ ਕੰਬੋਜ਼ ਆਫਰ ਅਵੇਲੇਬਲ ਨੇ, ਜਿੱਦਾਂ ਤੁਹਾਨੂੰ ਦਾਲ ਮੱਖਣੀ ਦੇ ਨਾਲ ਤੁਹਾਨੂੰ ਅਹ, ਨਾਨ ਹੋ ਜਾਏਗਾ, ਪਨੀਰ ਟਿੱਕਾ ਬਟਰ ਮਸਾਲਾ ਦੇ ਨਾਲ ਤੁਹਾਨੂੰ ਲੱਛਾ ਪਰਾਂਠਾ ਹੋ ਜਾਏਗਾ, ਫਰਾਈਡ ਰਾਈਸ ਦੇ ਨਾਲ ਤੁਹਾਨੂੰ ਮਨਚੂਰੀਅਨ ਹੋ ਜਾਏਗਾ। ਉਹ ਪੋਰਸ਼ਨ ਦੇ ਅਕੋਰਡਿੰਗਲੀ ਮਿਲੇਗਾ ਤੁਹਾਨੂੰ ਤੇ ਉਹ ਤੁਹਾਨੂੰ ਦੋ ਸੌ ਪੰਜਾਹ ਦੇ ਮਿਲਣਗੇ। ਅਹ ਵੈਸੇ ਬੇਸਿਕਲੀ ਦੇਖਣ ਨੂੰ ਅਹ ਮਤਲਬ ਨੀਅਰ ਅਬਾਊਟ ਜਿੰਨੇ ਲੋ- ਹੈਗੇ ਪਰਸਨ, ਉਹਨਾਂ ਨੂੰ ਦੇਖਣ ਨੂੰ ਐਂ ਲੱਗਦਾ ਹੈਗਾ ਕਿ ਇਹ restaurant ਬਹੁਤ ਵੱਡਾ, hotel ਬਹੁਤ ਵੱਡਾ, ਇਹਦੇ ਪ੍ਰਾਈਸਿਸ ਬਹੁਤ ਅਪ ਹੋਣਗੇ, ਬਟ ਬਟ ਇਦਾਂ ਦਾ ਕੁਝ ਵੀ ਨਹੀਂ ਹੈ। ਇਹ ਜੋ ਵੀ ਪ੍ਰਾਈਸਿਸ ਨੇ, ਬਹੁਤ ਕੰਫਰਟੇਬਲ ਪ੍ਰਾਈਸਿਸ ਨੇ ਤੇ ਇੰਨੇ ਕੰਫਰਟੇਬਲ ਪ੍ਰਾਈਸਿਸ ਇਹ ਹਰ ਇੱਕ ਪਰਸਨ ਅਫੋਰਡ ਕਰ ਸਕਦਾ ਤੇ ਇਨ ਅਫੋਰਡੇਬਲ ਪ੍ਰਾਈਸ ਦੇ ਵਿੱਚ ਤੁਹਾਨੂੰ ਬਹੁਤ ਲਗਜ਼ਰੀ ਸਰਵਿਸ ਤੇ ਬਹੁਤ ਲਗਜ਼ਰੀ ਫੂਡ ਮਿਲੇਗਾ।
ਇਸ ਦੇ ਨਾਲ ਨਾਲ ਸਾਡੇ ਕੋਲ ਹੋਰ ਆਫਰਸ ਵੀ ਨੇ, ਸਾਡੇ ਕੋਲ ਬਾਰ ਦੇ ਆਫਰਸ ਵੀ ਨੇ। ਉਹਦੇ ਵਿੱਚ ਤੁਹਾਨੂੰ ਨੜਿੰਨਵੇਂ ਰੁਪਏ ਦੇ ਵਿੱਚ ਇੱਕ ਤਿੰਨ ਸੌ ਤੀਹ ਐਮ ਐਲ ਦਾ ਮੱਗ ਮਿਲੇਗਾ ਤੇ ਪਲੱਸ ਤੁਹਾਨੂੰ ਲਿਕਰ ਦੇ ਵਿੱਚ ਤੀਹ ਐਮ ਐਲ ਨਾਲ ਤੀਹ ਐਮ ਐਲ ਮਿਲੇਗਾ ਤੇ ਸੱਠ ਐਮ ਐਲ ਨਾਲ ਸੱਠ ਐਮ ਐਲ ਮਿਲੇਗਾ। ਬਟ ਇਹਦੀ ਇੱਕ ਟਾਈਮਿੰਗ ਆ। ਟਾਈਮਿੰਗ ਇਹ ਤੁਹਾਨੂੰ ਦੁਪਹਿਰੇ ਬਾਰਾਂ ਵਜੇ ਤੋਂ ਲੈ ਕੇ ਸ਼ਾਮੀ ਚਾਰ ਵਜੇ ਤੱਕ ਇਸ ਆਫਰ ਦਾ ਤੁਸੀਂ ਆਨੰਦ ਮਾਣ ਸਕਦੇ ਹੋ ਸਰ। ਇਸ ਦੇ ਨਾਲ ਨਾਲ ਸਾਡੇ ਕੋਲ ਬੈਂਕੁਏਟ ਹਾਲ ਦੇ ਆਫਰਸ ਵੀ ਅਵੇਲੇਬਲ ਨੇ। ਨੜਿੰਨਵੇਂ ਪਰ ਹੈੱਡ ਦੇ ਅਕੋਰਡਿੰਗਲੀ ਤੁਸੀਂ ਵੈਜੀਟੇਰੀਅਨ ਮੈਨਿਊ ਚੂਜ਼ ਕਰ ਸਕਦੇ ਹੋ ਤੇ ਇਹਦੇ ਵਿੱਚ ਤੁਸੀਂ ਅ, ਤੁਹਾਡੀ ਗੈਦਰਿੰਗ ਮਿਨੀਮਮ ਸੌ ਦੀ ਹੋਣੀ ਚਾਹੀਦੀ ਆ। ਇਸ ਤੋਂ ਇਲਾਵਾ ਸਾਡੇ ਕੋਲ ਗੋਲਡ, ਸਿਲਵਰ ਤੇ ਪਲੈਟੀਨਮ ਚ ਹੋਰ ਵੀ ਸਾਡੇ ਕੋਲ ਆਫਰਸ ਅਵੇਲੇਬਲ ਨੇ। ਇਸ ਤੋਂ ਇਲਾਵਾ ਸਾਡੇ ਕੋਲ ਬਹੁਤ ਜ਼ਿਆਦਾ ਲਗਜ਼ਰੀ ਰੂਮ ਨੇ, ਜੋ ਬਹੁਤ ਹੀ ਜ਼ਿਆਦਾ ਕੰਫਰਟੇਬਲ ਪ੍ਰਾਈਸ ਤੇ ਨੇ। ਸਾਡੇ ਕੋਲ deluxe room, executive room, suite room, suite family room available ਨੇ।
ਅਗਰ ਤੁਸੀਂ ਵੀ hotel King Virat ਦੇ ਵੱਲੋਂ ਲਗਾਏ ਗਏ ਆਫਰਾਂ ਦਾ ਫਾਇਦਾ ਉਠਾਉਣਾ ਚਾਹੁੰਦੇ ਹੋ ਤਾਂ ਜਲਦੀ ਹੀ ਵਿਜ਼ਿਟ ਕਰੋ hotel King Virat, Adarsh Nagar, Dasuya to Pathankot road, G T road, Dasuya. Hotel king Virat ਦੀ ਵਧੇਰੇ ਜਾਣਕਾਰੀ ਲਈ ਸਕਰੀਨ ਦੇ ਵਿੱਚ ਦਿੱਤੇ ਹੋਏ ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ।